ਧਿਆਨਦੇਣ ਯੋਗ ਬਹੁਤ ਹੀ ਕੰਮ ਦੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਸਾਗ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਕਦੇ ਵੀ ਜੀਰਾ ਨਾ ਪਾਓ। ਇਸ ਤੋਂ ਬਿਨਾਂ ਜੇਕਰ ਤੁਸੀਂ ਤੜਕਾ ਲਗਾਓ ਤਾਂ ਸਾਗ ਬਹੁਤ ਸਵਾਦ ਬਣਦਾ ਹੈ। ਇਸ ਦੇ ਨਾਲ ਹੀ ਲਸਣ ਨੂੰ ਹਮੇਸ਼ਾ ਸਾਬਤਾ ਹੀ ਪਾਓ। ਨੰਬਰ 2, ਕੱਪੜਿਆਂ ਨੂੰ ਜਦੋਂ ਵੀ ਤੁਸੀਂ ਮਸ਼ੀਨ ਵਿੱਚ ਪਾਉਂਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਕੇ ਸੁਕਾਉਣ ਵਾਲੀ ਮਸ਼ੀਨ ਵਿੱਚ ਪਾਓ। ਇਸ ਨਾਲ ਉਹ ਜਲਦੀ ਤੇ ਚੰਗੇ ਤਰੀਕੇ ਨਾਲ ਸੁੱਕ ਜਾਣਗੇ ਤੇ ਨਾਲ ਹੀ ਮਸ਼ੀਨ ਦਾ ਵੀ ਜ਼ੋਰ ਨਹੀਂ ਲੱਗੇਗਾ। ਨੰਬਰ 3, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਰਹਿੰਦਾ ਹੈ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਾਲਿਸ਼ ਜ਼ਰੂਰ ਕਰੋ, ਇਸ ਨਾਲ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ 4, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਖੱਬੇ ਪਾਸੇ ਨੂੰ ਮੂੰਹ ਕਰਕੇ ਸੌਂਵੋ। ਇਸ ਨਾਲ ਤੁਹਾਨੂੰ ਨੀਂਦ ਬਹੁਤ ਵਧੀਆ ਆਵੇਗੀ ਤੇ ਸਰੀਰ ਦੇ ਖੂਨ ਦਾ ਸਰਕਲ ਵੀ ਸਹੀ ਚੱਲੇਗਾ। ਨੰਬਰ 5, ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਕਦੇ ਵੀ ਕੋਈ ਵੀ ਗੋਲੀ ਨਾ ਲਓ, ਸਗੋਂ ਕੁਦਰਤੀ ਤੌਰ ਤੇ ਨੀਂਦ ਲੈਣ ਦੀ ਕੋਸ਼ਿਸ਼ ਕਰੋ। ਸੌਣ ਤੋਂ ਪਹਿਲਾਂ ਆਪਣੇ ਸਰੀਰ ਨੂੰ ਬਿਜ਼ੀ ਰੱਖੋ ਤੇ ਤੁਰੰਤ ਸੌਂ ਜਾਓ ਤੇ ਤੁਹਾਡਾ ਮਨ ਕਿਤੇ ਵੀ ਨਾ ਜਾਵੇ ਤੇ ਤੁਹਾਨੂੰ ਨੀਂਦ ਆ ਜਾਵੇ। ਨੰਬਰ 6, ਜਦੋਂ ਵੀ ਤੁਸੀਂ ਕੋਈ ਵੀ ਮਿੱਠੀ ਚੀਜ਼ ਬਣਾਉਂਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਹਰੀ ਇਲਾਇਚੀ ਦਾ ਮਸਾਲਾ ਪੀਸਿਆ ਹੋਇਆ ਜ਼ਰੂਰ ਪਾਓ। ਇਸ ਨਾਲ ਮਿੱਠੇ ਦਾ ਸਵਾਦ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਨੰਬਰ 7, ਰਾਤ ਦੀ ਬਚੀ ਹੋਈ ਸਬਜ਼ੀ ਨੂੰ ਜੇਕਰ ਤੁਸੀਂ ਆਟੇ ਵਿੱਚ ਪਾ ਕੇ ਪਰੌਂਠੇ ਬਣਾ ਲਓ ਤਾਂ ਉਹ ਬਹੁਤ ਸਵਾਦ ਬਣਨਗੇ ਤੇ ਨਾਲ ਹੀ ਬਚੀ ਹੋਈ ਸਬਜ਼ੀ ਤੁਹਾਡੇ ਕੰਮ ਵੀ ਆ ਜਾਵੇਗੀ। ਨੰਬਰ 8, ਅਖਰੋਟ ਕਦੇ ਵੀ 2 ਜਾਂ 3 ਤੋਂ ਜ਼ਿਆਦਾ ਨਹੀਂ ਖਾਣੇ ਚਾਹੀਦੇ, ਕਿਉਂਕਿ ਜੇਕਰ ਅਸੀਂ ਇਹਨਾਂ ਨੂੰ ਸੀਮਤ ਵਿੱਚ ਰਹਿ ਕੇ ਹੀ ਖਾਵਾਂਗੇ ਤਾਂ ਹੀ ਸਾਡੇ ਸਰੀਰ ਨੂੰ ਇਸ ਦੇ ਵਧੇਰੇ ਫਾਇਦੇ ਹੋਣਗੇ। ਨੰਬਰ 9, ਸਰਦੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਰੋਟੀ ਚੁੱਲ੍ਹੇ ਤੇ ਬਣਾਓ ਤਾਂ ਇਸ ਨਾਲ ਤੁਹਾਡੇ ਬਹੁਤ ਕੰਮ ਹੋ ਸਕਦੇ ਹਨ, ਜਿਵੇਂ ਕਿ ਰੋਟੀ ਵੀ ਸਵਾਦ ਬਣੇਗੀ ਤੇ ਨਾਲ ਹੀ ਤੁਸੀਂ ਆਪਣੇ ਹੱਥ ਪੈਰ ਸੇਕ ਸਕਦੇ ਹੋ ਤੇ ਬਚੀ ਅੱਗ ਉੱਪਰ ਤੁਸੀਂ ਸਬਜ਼ੀ ਜਾਂ ਫਿਰ ਨਹਾਉਣ ਲਈ ਪਾਣੀ ਗਰਮ ਕਰ ਸਕਦੇ ਹੋ। ਇਸ ਲਈ ਚੁੱਲ੍ਹੇ ਤੇ ਕੰਮ ਕਰਨ ਦੇ ਬਹੁਤ ਫਾਇਦੇ ਹਨ। ਨੰਬਰ 10, ਆਪਣੇ ਵਾਲਾਂ ਨੂੰ ਕਦੇ ਵੀ ਜ਼ਿਆਦਾ ਮਹਿੰਦੀ ਜਾਂ ਫਿਰ ਕਲਰ ਨਾ ਲਗਾਓ, ਸਗੋਂ ਉਹਨਾਂ ਨੂੰ ਕੁਦਰਤੀ ਤੌਰ ਤੇ ਕਾਲੇ ਕਰਨੇ ਸਿੱਖੋ। ਹਰੇ ਆਮਲੇ ਦੀ ਵੱਧ ਤੋਂ ਵੱਧ ਵਰਤੋਂ ਕਰੋ, ਘਰ ਤੋਂ ਬਣੇ ਤੇਲ ਆਪਣੇ ਵਾਲਾਂ ਵਿੱਚ ਲਗਾਓ ਤੇ ਆਪਣਾ ਖਾਣ ਪੀਣ ਸਹੀ ਰੱਖੋ। ਨੰਬਰ 11, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੱਟ ਲੱਗ ਜਾਵੇ ਤਾਂ ਉਸ ਉੱਪਰ ਆਪਣਾ ਪਿਸ਼ਾਬ ਪਾ ਲਓ, ਇਸ ਨਾਲ ਤੁਰੰਤ ਸੱਟ ਤੋਂ ਆਰਾਮ ਮਿਲ ਜਾਵੇਗਾ। ਨੰਬਰ 12, ਜੇਕਰ ਤੁਹਾਡੇ ਜੋੜਾਂ ਹੱਡਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਸਰਦੀਆਂ ਵਿੱਚ ਵੱਧ ਤੋਂ ਵੱਧ ਤਾਕਤ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਸਾਰੇ ਦਰਦ ਠੀਕ ਹੋ ਜਾਂਦੇ ਹਨ। ਨੰਬਰ 13, ਜੇਕਰ ਤੁਹਾਡੇ ਕੰਨ ਭਾਰੀ-ਭਾਰੀ ਮਹਿਸੂਸ ਕਰ ਰਹੇ ਹੋਣ ਤਾਂ ਹਫ਼ਤੇ ਵਿੱਚ ਇੱਕ ਵਾਰ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੇ ਕੰਨਾਂ ਵਿੱਚ ਜ਼ਰੂਰ ਪਾਓ, ਇਸ ਨਾਲ ਭਾਰੀਪਨ ਦੂਰ ਹੋ ਜਾਵੇਗਾ। ਨੰਬਰ 14, ਸਰਦੀਆਂ ਵਿੱਚ ਲੋੜ ਅਨੁਸਾਰ ਹੀ ਕੱਪੜੇ ਪਾਓ, ਨਾ ਜ਼ਿਆਦਾ ਪਤਲੇ ਤੇ ਨਾ ਹੀ ਜ਼ਿਆਦਾ ਮੋਟੇ, ਕਿਉਂਕਿ ਜ਼ਿਆਦਾ ਭਾਰੀ ਸਾਨੂੰ ਘਬਰਾਹਟ ਵੀ ਹੋਣ ਲਾਉਂਦੇ ਹਨ। ਨੰਬਰ 15, ਜੇਕਰ ਤੁਹਾਡੀ ਆਵਾਜ਼ ਸਹੀ ਨਾ ਨਿਕਲ ਰਹੀ ਹੋਵੇ ਤਾਂ ਮਲੱਠੀ ਨੂੰ ਲੰਮੇ ਸਮੇਂ ਤੱਕ ਆਪਣੇ ਮੂੰਹ ਵਿੱਚ ਰੱਖ ਕੇ ਚੂਸੀ ਜਾਓ, ਗਲਾ ਸਾਫ਼ ਹੋਵੇਗਾ ਤੇ ਫਿਰ ਆਵਾਜ਼ ਵੀ ਸਾਫ਼ ਹੋਵੇਗੀ। ਨੰਬਰ 16, ਜਦੋਂ ਵੀ ਤੁਹਾਡਾ ਬੱਚਾ 10 ਸਾਲ ਦਾ ਹੋ ਜਾਂਦਾ ਹੈ ਤਾਂ ਉਸ ਨੂੰ ਘਰ ਦੇ ਕੰਮਾਂ ਵਿੱਚ ਥੋੜ੍ਹਾ ਸਮਾਂ ਜ਼ਰੂਰ ਉਲਝਾਓ ਤੇ ਉਸ ਨੂੰ ਥੋੜ੍ਹੇ-ਥੋੜ੍ਹੇ ਕੰਮ ਜ਼ਰੂਰ ਸਿਖਾਓ। ਇਸ ਨਾਲ ਉਹ ਕੰਮਾਂ ਵਿੱਚ ਆਪਣਾ ਧਿਆਨ ਲਗਾਵੇਗਾ ਤੇ ਨਾਲ ਹੀ ਕਦੇ ਵੀ ਵਿਗੜੇਗਾ ਨਹੀਂ। ਨੰਬਰ 17, ਰੋਟੀ ਬਣਾਉਣ ਸਮੇਂ ਆਟੇ ਨੂੰ ਅੱਧਾ ਘੰਟਾ ਪਹਿਲਾਂ ਗੁੰਨ ਕੇ ਰੱਖੋ, ਇਸ ਨਾਲ ਰੋਟੀ ਵਧੀਆ ਤੇ ਬਹੁਤ ਹੀ ਨਰਮ ਬਣਦੀ ਹੈ।
ਨੰਬਰ 18, ਜੇਕਰ ਤੁਸੀਂ ਵੀ ਖੰਘ ਜ਼ੁਕਾਮ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅਮਰੂਦ ਅਤੇ ਲੌਂਗਾਂ ਦਾ ਕਾੜਾ ਬਣਾ ਕੇ ਪੀ ਲਓ। ਇਸ ਨਾਲ ਤੁਹਾਡਾ ਖੰਘ ਜ਼ੁਕਾਮ ਤੁਰੰਤ ਠੀਕ ਹੋ ਜਾਵੇਗਾ। ਨੰਬਰ 19, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਆਪਣੇ ਸਿਰਹਾਣੇ ਥੱਲੇ ਲਸਣ ਰੱਖ ਕੇ ਸੌਂਵੋ। ਇਸ ਨਾਲ ਤੁਹਾਨੂੰ ਨੀਂਦ ਬਹੁਤ ਵਧੀਆ ਆਵੇਗੀ ਤੇ ਬੁਰੇ ਸੁਪਨੇ ਨਹੀਂ ਆਉਣਗੇ। ਨੰਬਰ 20, ਬੱਚੇ ਨੂੰ ਦੁੱਧ ਪਿਲਾਉਣ ਵਾਲੀ ਮਾਂ ਨੂੰ ਵੱਧ ਤੋਂ ਵੱਧ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਹੀ ਸੇਵਨ ਕਰਨਾ ਚਾਹੀਦਾ ਹੈ, ਜੋ ਬੱਚੇ ਤੇ ਮਾਂ ਲਈ ਸਹੀ ਹੈ। ਨੰਬਰ 21, ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਪੁਦੀਨੇ ਦਾ ਰਸ ਸਵੇਰ ਤੇ ਸ਼ਾਮ ਨੂੰ ਪੀਵੋ। ਇਸ ਨਾਲ ਭੁੱਖ ਲੱਗਣ ਲੱਗ ਜਾਵੇਗੀ। ਨੰਬਰ 22, ਜਦੋਂ ਵੀ ਤੁਸੀਂ ਆਪਣੇ ਸਰਦੀਆਂ ਵਾਲੇ ਕੰਬਲਾਂ ਨੂੰ ਧੋਂਦੇ ਹੋ ਤਾਂ ਈਜ਼ੀ ਵਿੱਚ ਧੋਵੋ, ਇਸ ਨਾਲ ਉਹ ਵਧੇਰੇ ਸਾਫ਼ ਹੁੰਦੇ ਹਨ। ਨੰਬਰ 23, ਜਦੋਂ ਵੀ ਤੁਸੀਂ ਬਾਥਰੂਮ ਨੂੰ ਸਾਫ਼ ਕਰਦੇ ਹੋ ਤਾਂ ਉਸ ਵਿੱਚ ਹਮੇਸ਼ਾ ਸੁੱਕਾ ਪੋਚਾ ਜ਼ਰੂਰ ਫੇਰੋ। ਇਸ ਨਾਲ ਬਾਥਰੂਮ ਚਮਕ ਜਾਂਦਾ ਹੈ। ਨੰਬਰ 24, ਜਦੋਂ ਵੀ ਤੁਸੀਂ ਆਪਣੇ ਘਰ ਦੇ ਫਰਸ਼ਾਂ ਉੱਪਰ ਪੋਚਾ ਲਗਾਉਂਦੇ ਹੋ ਤਾਂ ਪਾਣੀ ਵਿੱਚ ਹਲਕਾ ਜਿਹਾ ਸ਼ੈਂਪੂ ਪਾ ਲਓ। ਇਸ ਨਾਲ ਫਰਸ਼ਾਂ ਉੱਪਰ ਬਹੁਤ ਚਮਕ ਆਵੇਗੀ ਤੇ ਸ਼ੀਸ਼ੇ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 25, ਜਦੋਂ ਵੀ ਔਰਤਾਂ ਪੋਚਾ ਲਗਾ ਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਪੋਚੇ ਨੂੰ ਸਾਬਣ ਨਾਲ ਧੋ ਕੇ ਧੁੱਪ ਵਿੱਚ ਚੰਗੀ ਤਰ੍ਹਾਂ ਨਾਲ ਸੁਕਾ ਲੈਣਾ ਚਾਹੀਦਾ ਹੈ ਤੇ ਫਿਰ ਉਸ ਨੂੰ ਛੱਤ ਥੱਲੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਕਮਰਿਆਂ ਵਿੱਚੋਂ ਸਮੈਲ ਨਹੀਂ ਆਵੇਗੀ। ਨੰਬਰ 26, ਜੇਕਰ ਕਮਰਿਆਂ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਹੋਵੇ ਤਾਂ ਕਮਰਿਆਂ ਵਿੱਚ ਅਗਰਬੱਤੀ ਲਗਾ ਕੇ ਘੁਮਾ ਦਿਓ ਤੇ ਫਿਰ ਉਸ ਨੂੰ ਲੌਬੀ ਵਿੱਚ ਲਗਾ ਦਿਓ। ਇਸ ਨਾਲ ਸਾਰੇ ਕਮਰਿਆਂ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਵੇਗੀ। ਨੰਬਰ 27, ਜਦੋਂ ਵੀ ਤੁਸੀਂ ਘਰ ਵਿੱਚ ਜੋਤ ਲਗਾਉਂਦੇ ਹੋ ਤਾਂ ਜੋਤ ਵਾਲੇ ਚਿਰਾਗ ਨੂੰ ਰੋਜ਼ਾਨਾ ਸਾਫ਼ ਜ਼ਰੂਰ ਕਰੋ। ਇਸ ਦਾ ਸਾਫ਼ ਹੋਣਾ ਬਹੁਤ ਹੀ ਜ਼ਰੂਰੀ ਹੈ। ਨੰਬਰ 28, ਜਦੋਂ ਵੀ ਤੁਸੀਂ ਦਹੀਂ ਖਾਂਦੇ ਹੋ ਤਾਂ ਉਸ ਵਿੱਚ ਨਮਕ ਤੇ ਮਿਰਚ ਮਸਾਲਾ ਪਾ ਕੇ ਨਾ ਖਾਓ। ਇਹ ਸਾਡੇ ਸਰੀਰ ਲਈ ਬਿਲਕੁਲ ਵੀ ਸਹੀ ਨਹੀਂ ਹੈ। ਨੰਬਰ 29, ਜਦੋਂ ਵੀ ਤੁਸੀਂ ਕਿਸੇ ਦੇ ਘਰ ਜਾਵੋ ਤਾਂ ਕਦੇ ਵੀ ਫਾਲਤੂ ਨਾ ਬੋਲੋ। ਜੇਕਰ ਤੁਹਾਨੂੰ ਕੋਈ ਬੁਲਾ ਰਿਹਾ ਹੈ ਤਾਂ ਹੀ ਬੋਲੋ, ਇਸ ਨਾਲ ਤੁਹਾਡੀ ਇੱਜ਼ਤ ਬਣੀ ਰਹਿੰਦੀ ਹੈ। ਨੰਬਰ 30, ਸ਼ਾਮ ਦੇ ਸਮੇਂ ਆਪਣੇ ਪਰਿਵਾਰ ਨਾਲ ਬੈਡਮਿੰਟਨ ਜ਼ਰੂਰ ਖੇਡੋ। ਇਸ ਨਾਲ ਤੁਹਾਡਾ ਸਰੀਰ ਫਿੱਟ ਅਤੇ ਤੰਦਰੁਸਤ ਰਹੇਗਾ ਤੇ ਨਾਲ ਹੀ ਪਰਿਵਾਰ ਨਾਲ ਪਿਆਰ ਵਧਿਆ ਰਹੇਗਾ। ਨੰਬਰ 31, ਜੇਕਰ ਉਲਟੀਆਂ ਲੱਗ ਗਈਆਂ ਹੋਣ ਤਾਂ ਇਮਲੀ ਦਾ ਸਰਬਤ ਬਣਾ ਕੇ ਪੀ ਲਓ। ਇਸ ਨਾਲ ਬਹੁਤ ਫਾਇਦਾ ਹੋਵੇਗਾ ਤੇ ਨਾਲ ਹੀ ਕਾਲਾ ਨਮਕ ਵੀ ਚੱਟ ਲਓ। ਨੰਬਰ 32, ਜੇਕਰ ਤੁਹਾਡੇ ਨੱਕ ਦੀ ਨਕਸੀਰ ਜ਼ਿਆਦਾ ਫੁੱਟ ਰਹੀ ਹੈ ਤਾਂ ਧਨੀਆ, ਮਿਸ਼ਰੀ ਤੇ ਕਿਸ਼ਮਿਸ਼ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਇਸ ਨਾਲ ਤੁਹਾਡੀ ਨਕਸੀਰ ਫੁੱਟਣੀ ਬੰਦ ਹੋ ਜਾਵੇਗੀ। ਨੰਬਰ 33, ਜੇਕਰ ਤੁਹਾਡੇ ਜ਼ਿਆਦਾ ਤੇਜ਼ਾਬ ਬਣਦਾ ਹੈ ਤਾਂ ਪਾਣੀ ਦਾ ਵੱਧ ਤੋਂ ਵੱਧ ਸੇਵਨ ਕਰੋ। ਇਸ ਨਾਲ ਤੇਜ਼ਾਬ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਵੇਗਾ। ਨੰਬਰ 34, ਜੇਕਰ ਸਰਦੀ ਕਾਰਨ ਦੰਦਾਂ ਵਿੱਚ ਦਰਦ ਹੋ ਰਿਹਾ ਹੈ ਤਾਂ ਹਲਦੀ ਦਾ ਟੁਕੜਾ ਦੰਦਾਂ ਥੱਲੇ ਰੱਖ ਲਓ, ਦਰਦ ਤੋਂ ਆਰਾਮ ਮਿਲੇਗਾ। ਨੰਬਰ 35, ਜੇਕਰ ਤੁਹਾਡੇ ਦੰਦ ਜ਼ਿਆਦਾ ਹਿਲਦੇ ਹੋਣ ਤਾਂ ਕਦੇ ਵੀ ਕਠੋਰ ਚੀਜ਼ ਮੂੰਹ ਵਿੱਚ ਨਾ ਪਾਓ। ਇਸ ਨਾਲ ਦੰਦਾਂ ਵਿੱਚ ਦਰਦ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ।
ਨੰਬਰ 36, ਜੇਕਰ ਦੰਦਾਂ ਨੂੰ ਜ਼ਿਆਦਾ ਤੱਤਾ ਠੰਡਾ ਲੱਗਣ ਨਾਲ ਤਕਲੀਫ ਜਾਂ ਫਿਰ ਦਰਦ ਹੋ ਰਿਹਾ ਹੈ ਤਾਂ ਕੋਸੇ ਪਾਣੀ ਵਿੱਚ ਨਮਕ ਪਾ ਕੇ ਦਿਨ ਵਿੱਚ 3-4 ਵਾਰ ਪਾਣੀ ਦੇ ਗਰਾਰੇ ਜ਼ਰੂਰ ਕਰੋ। ਇਸ ਨਾਲ ਸਾਰੀ ਤਕਲੀਫ ਦੂਰ ਹੋ ਜਾਵੇਗੀ। ਨੰਬਰ 37, ਜੇਕਰ ਤੁਹਾਡੇ ਦੁੱਧ ਦੀ ਮਲਾਈ ਘੱਟ ਆਉਂਦੀ ਹੈ ਤਾਂ ਦੁੱਧ ਨੂੰ ਕੱਢ ਕੇ ਫਰਿੱਜ ਵਿੱਚ ਬਿਨਾਂ ਢਕੇ ਰੱਖ ਦਿਓ। ਇਸ ਨਾਲ ਮਲਾਈ ਦੀ ਪਰਤ ਮੋਟੀ ਹੋ ਜਾਵੇਗੀ। ਨੰਬਰ 38, ਅਚਾਰ ਪਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਗੁੜ ਮਿਕਸ ਕਰ ਦਿਓ। ਇਸ ਨਾਲ ਹਰ ਤਰ੍ਹਾਂ ਦਾ ਅਚਾਰ ਖੱਟਾ ਮਿੱਠਾ ਬਣੇਗਾ। ਨੰਬਰ 39, ਜੇਕਰ ਤੁਹਾਡਾ ਰੋਟੀ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਦਹੀਂ ਦੀ ਲੱਸੀ ਬਣਾ ਕੇ ਵਿੱਚ ਕਾਲਾ ਨਮਕ ਪਾ ਕੇ ਪੀ ਲਓ। ਇਸ ਨਾਲ ਸਰੀਰ ਨੂੰ ਬਹੁਤ ਵਧੀਆ ਮਹਿਸੂਸ ਹੋਵੇਗਾ। ਨੰਬਰ 40, ਜੇਕਰ ਕਬਜ਼ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਤਾਂ ਕੱਚਾ ਲਸਣ ਹੌਲੀ-ਹੌਲੀ ਚਬਾ ਕੇ ਖਾ ਲਓ। ਇਸ ਨਾਲ ਕਬਜ਼ ਦੀ ਸਮੱਸਿਆ ਛੂਮੰਤਰ ਹੋ ਜਾਵੇਗੀ। ਨੰਬਰ 41, ਜੇਕਰ ਪਿਸ਼ਾਬ ਰੁਕ-ਰੁਕ ਕੇ ਆ ਰਿਹਾ ਹੈ ਤਾਂ ਮੂਲੀ ਅਤੇ ਸਲਗਮ ਦਾ ਵੱਧ ਤੋਂ ਵੱਧ ਸੇਵਨ ਕਰੋ। ਇਸ ਦਾ ਰਸ ਬਣਾ ਕੇ ਪੀ ਲਓ। ਇਸ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਵੇਗਾ। ਨੰਬਰ 42, ਜੇਕਰ ਅਸੀਂ ਮੂਲੀ ਦੇ ਪੱਤਿਆਂ ਨੂੰ ਕੱਟ ਕੇ ਉਹਨਾਂ ਨੂੰ ਆਟੇ ਵਿੱਚ ਗੁੰਨ ਕੇ ਰੋਟੀਆਂ ਬਣਾ ਕੇ ਖਾ ਲਈਏ ਤਾਂ ਇਸ ਨਾਲ ਸਾਡੇ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਹਨ। ਨੰਬਰ 43, ਮੂਲੀ ਵਾਲੇ ਪਰੌਂਠੇ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਜ਼ਰੂਰ ਖਾ ਲੈਣਾ ਚਾਹੀਦਾ ਹੈ। ਇਸ ਨਾਲ ਪਰੌਂਠੇ ਜਲਦੀ ਹਾਜ਼ਮ ਹੋ ਜਾਂਦੇ ਹਨ। ਨੰਬਰ 44, ਜਦੋਂ ਵੀ ਤੁਸੀਂ ਸੈਰ ਕਰਨ ਜਾਂਦੇ ਹੋ ਤਾਂ ਹਮੇਸ਼ਾ ਹਲਕੇ ਫੁਲਕੇ ਕੱਪੜੇ ਹੀ ਪਹਿਨ ਕੇ ਜਾਓ। ਇਸ ਨਾਲ ਸਾਡਾ ਸਰੀਰ ਵਧੀਆ ਮਹਿਸੂਸ ਕਰਦਾ ਹੈ। ਨੰਬਰ 45, ਅਮਰੂਦ ਰੋਜ਼ਾਨਾ ਜ਼ਰੂਰ ਖਾਓ। ਇਸ ਨਾਲ ਸਾਡੇ ਸਰੀਰ ਨੂੰ ਬਹੁਤ ਲਾਭ ਹੁੰਦੇ ਹਨ। ਇਹਨਾਂ ਨਾਲ ਸਾਡੇ ਸਰੀਰ ਅੰਦਰ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਨੰਬਰ 46, ਲਗਾਤਾਰ ਸੂਰਜਮੁਖੀ ਦਾ ਤੇਲ ਲਗਾਉਣ ਨਾਲ ਲੰਮੀ ਉਮਰ ਨੂੰ ਵਧਣ ਤੋਂ ਰੋਕਿਆ ਜਾ ਸਕਦਾ ਹੈ। ਇਸ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਈ ਸਕਿਨ ਨੂੰ ਹਮੇਸ਼ਾ ਜਵਾਨ ਬਣਾਈ ਰੱਖਦਾ ਹੈ। ਇਸ ਨਾਲ ਇਹ ਚਿਹਰੇ ਤੇ ਝੁਰੜੀਆਂ ਨੂੰ ਵੀ ਨਹੀਂ ਪੈਣ ਦਿੰਦਾ। ਨੰਬਰ 47, ਜੇਕਰ ਤੁਹਾਨੂੰ ਸਕਿਨ ਐਲਰਜੀ ਦੀ ਕੋਈ ਵੀ ਸਮੱਸਿਆ ਹੈ ਤਾਂ ਕਦੇ ਵੀ ਲੇਸਦਾਰ ਸਬਜ਼ੀਆਂ, ਫਲ ਨਾ ਖਾਓ, ਜਿਵੇਂ ਕਿ ਅਰਬੀ, ਕੇਲਾ, ਸ਼ੱਕਰਕੰਦੀ, ਭਿੰਡੀ, ਆਲੂ ਆਦਿ। ਇਹਨਾਂ ਨਾਲ ਐਲਰਜੀ ਹੋਰ ਵੀ ਵੱਧਦੀ ਹੈ। ਨੰਬਰ 48, ਜਿਹੜੀਆਂ ਔਰਤਾਂ ਜ਼ਿਆਦਾ ਬੁੱਧੀਮਾਨ ਹੁੰਦੀਆਂ ਹਨ, ਉਹਨਾਂ ਨੂੰ ਬਰਤਨ ਧੋਣੇ ਬਿਲਕੁਲ ਵੀ ਪਸੰਦ ਨਹੀਂ ਹੁੰਦੇ ਤੇ ਨਾਲ ਹੀ ਉਹ ਹਮੇਸ਼ਾ ਰੋਣ ਦਾ ਬਹਾਨਾ ਹੀ ਲੱਭਦੀਆਂ ਹਨ। ਨੰਬਰ 49, ਇਹਨਾਂ ਆਦਤਾਂ ਨਾਲ ਤੁਸੀਂ ਭਿਖਾਰੀ ਬਣ ਸਕਦੇ ਹੋ। ਪਹਿਲਾਂ, ਕਿਸੇ ਤੋਂ ਲਏ ਉਧਾਰ ਪੈਸੇ ਵਾਪਸ ਨਾ ਕਰਨੇ। ਦੂਸਰਾ, ਪੂਜਾ ਘਰ ਵਿੱਚ ਅਗਰਬੱਤੀ ਦੀ ਰਾਖ ਦਾ ਢੇਰ ਲਗਾਉਣਾ। ਤੀਸਰਾ, ਘਰ ਦੇ ਮੁਖੀ ਦਾ ਹਰ ਸਮੇਂ ਗੁੱਸੇ ਵਿੱਚ ਰਹਿਣਾ। ਚੌਥਾ, ਹਰ ਸਮੇਂ ਆਪਣੇ ਘਰ ਵਿੱਚ ਕਲੇਸ਼ ਹੀ ਪਾਈ ਰੱਖਣਾ। ਨੰਬਰ 50, ਜੇਕਰ ਤੁਸੀਂ ਮੇਥੀ ਦਾ ਕੌੜਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਨਮਕ ਲਗਾ ਕੇ ਕੁਝ ਸਮੇਂ ਲਈ ਸਾਈਡ ਤੇ ਰੱਖ ਦਿਓ। ਇਸ ਨਾਲ ਉਸ ਦਾ ਸਾਰਾ ਕੌੜਾਪਨ ਦੂਰ ਹੋ ਜਾਵੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।